ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿਕਲੀਗਰ ਸਿੱਖਾਂ ਦੀ ਗੱਲ ਕਰ ਰਹੇ ਹਾਂ, ਜੋ ਸਾਰੇ ਹੀ ਤਕਰੀਬਨ ਜਾਣਦੇ ਆ ਕਿ ਸਾਡੀ ਸਾਰੀ ਟੀਮ ਮਿਲ ਕੇ ਪਟੋਦਾ ਮਰਾਠਵਾੜਾ ਦੇ ਵਿੱਚ ਅਸੀਂ ਉਹਨਾਂ ਦਾ ਬੱਚਿਆਂ ਦਾ ਕੰਮ ਕਰ ਰਹੇ ਹਾਂ। ਐਜੂਕੇਸ਼ਨ ਤੋਂ ਲੈ ਕੇ ਜੋ ਸਭ ਤੋਂ ਪਹਿਲਾਂ ਜਿਹੜਾ ਸਾਨੂੰ ਮਾਸਟਰ ਕੰਕਰ ਸਿੰਘ ਮਿਲਿਆ ਸੀ ਤੇ ਉਹ ਡਿਫੈਂਸ ਦਾ ਟੀਚਰ ਸੀ, ਲੇਕਿਨ ਇੰਨੀ ਗਰੀਬੀ ਦੇ ਹੋਣ ਕਾਰਨ ਕਰਕੇ ਉਹਨਾਂ ਨੂੰ ਕੋਈ ਸਕੂਲ ਦੇ ਵਿੱਚ ਵੀ ਨਹੀਂ ਸੀ ਖੜਾ ਕਰਦਾ। ਤੇ ਉਸ ਤੋਂ ਸਭ ਤੋਂ ਪਹਿਲਾਂ ਉਹਨੂੰ ਜਗ੍ਹਾ ਲੈ ਕੇ ਦਿੱਤੀ ਰੈਂਟ ਤੇ, ਫਿਰ ਅਕੈਡਮੀ ਬਣਾ ਕੇ ਦਿੱਤੀ। ਉਸ ਤੋਂ ਬਾਅਦ ਉੱਥੇ ਸਾਡੀ ਨੈਸ਼ਨਲ ਲੈਵਲ ਤੱਕ ਸਾਡੀਆਂ ਟੀਮਾਂ ਵੀ ਖੇਡ ਰਹੀਆਂ। ਅਸੀਂ ਬੱਚਿਆਂ ਨੂੰ ਫ੍ਰੀ ਉੱਥੇ ਸੈਲਫ ਡਿਫੈਂਸ ਦੇ ਨਾਲ ਜੋੜ ਰਹੇ ਹਾਂ। ਤੇ ਹੁਣ ਉਸ ਤੋਂ ਬਾਅਦ ਸਾਰੇ ਇੰਡੀਆ ਦੇ ਵਿੱਚ ਹੀ ਇੱਕ ਮੁਹਿੰਮ ਚਲਾਈ ਗਈ ਸੀ ਕਿ ਜਿਹਨੂੰ ਵੀ ਟੀਚਰ ਦੀ ਜ਼ਰੂਰਤ ਹੈ ਲੜਕੀਆਂ ਨੂੰ ਸੈਲਫ ਡਿਫੈਂਸ ਦੇ ਵਿੱਚ ਖੜਾ ਕਰਨ ਵਾਸਤੇ, ਉਹ ਅਸੀਂ ਸਭ ਤੋਂ ਵੱਧ ਜਿਹੜਾ ਵੀ ਸਾਨੂੰ ਫੋਨ ਕਰਦਾ ਸੀ, ਉੱਥੇ ਜਾ ਕੇ ਸਾਰਾ ਇਹ ਸਪਾਂਸਰ ਸਤਿਗੁਰ ਤੇਰੀ ਓਟ ਟਰੱਸਟ ਕਰ ਰਹੀ ਸੀ। ਮਾਸਟਰ ਕੰਕਰ ਸਿੰਘ ਆਪਣੀ ਟੀਮ ਲੈ ਕੇ ਜਾਂਦਾ ਸੀ। ਤੇ ਹੁਣ ਹੀ ਪੰਦਰਾਂ ਅਗਸਤ ਨੂੰ ਮਾਸਟਰ ਕੰਕਰ ਸਿੰਘ ਨੂੰ ਰਾਸ਼ਟਰੀ ਆਦਰਸ਼ ਟੀਚਰ ਦਾ ਅਵਾਰਡ ਮਿਲਿਆ। ਇਹ ਬਹੁਤ ਵੱਡਾ ਅਵਾਰਡ ਹੈ, ਲੇਕਿਨ ਗਰੀਬ ਬੰਦੇ ਨੂੰ ਅਵਾਰਡ ਮਿਲੇ ਤਾਂ ਉਹਦੀ ਕੋਈ ਵੈਲਿਊ ਨਹੀਂ ਹੁੰਦੀ। ਲੇਕਿਨ ਸਾਨੂੰ ਬੜੀ ਖੁਸ਼ੀ ਆ ਕਿ ਅਸੀਂ ਸ਼ੁਰੂ ਤੋਂ ਲੈ ਕੇ ਕਿੱਥੋਂ ਜਿੱਥੋਂ ਤੱਕ ਸਾਡਾ ਸੁਪਨਾ ਸੀ ਕਿ ਇਹਨਾਂ ਦੀ ਦੁਨੀਆ ਦੇ ਵਿੱਚ ਪਹਿਚਾਣ ਹੋ ਜਾਏ। ਇਹ ਉਹੀ ਸਿਕਲੀਗਰ ਪਰਿਵਾਰ ਸੀ ਜਿਨ੍ਹਾਂ ਨੂੰ ਕੋਈ ਲਾਗੇ ਨਹੀਂ ਖੜਾ ਕਰਦਾ ਸੀ, ਲੇਕਿਨ ਅੱਜ ਮਹਾਰਾਜ ਦੀ ਕਿਰਪਾ ਦੇ ਨਾਲ, ਸਾਡੀ ਸਾਰਿਆਂ ਦੀ ਮਿਹਨਤ ਦੇ ਨਾਲ, ਟੀਮ ਦੀ ਮਿਹਨਤ, ਸੰਗਤਾਂ ਦਾ ਸਹਿਯੋਗ ਤੇ ਉਹਨਾਂ ਨੇ ਪਰਿਵਾਰਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ, ਤੇ ਅੱਜ ਉਸ ਨੂੰ ਇਸ ਮੁਕਾਮ ਤੇ ਖੜੇ ਹੋ ਕੇ ਵੇਖ ਕੇ ਸਾਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਆ। ਅਗਲਾ ਐਕਸਪੀਰੀਅੰਸ ਉਹ ਆਪਣਾ ਦੱਸੇਗਾ ਕਿ ਉਸ ਦਾ ਬਾਰਾਂ ਸਾਲ ਦਾ ਸਫ਼ਰ ਕਿੱਦਾਂ ਰਿਹਾ। ਫਿਰ ਅਸੀਂ ਨੈਕਸਟ ਵੀਡੀਓ ਵਿੱਚ ਦੱਸਾਂਗੇ ਕਿ ਜਿਹੜੀ ਉੱਥੇ ਬੱਚਿਆਂ ਨੂੰ ਐਜੂਕੇਸ਼ਨ ਕਰਾ ਰਹੇ ਆ, ਬੱਚੇ ਵੀ ਕਰ ਰਹੇ ਨੇ ਤੇ ਜਿਹੜੇ ਵਿਆਹੇ ਬੱਚੇ ਵਿਆਹੇ ਨੇ, ਚਾਰ ਚਾਰ ਬੱਚਿਆਂ ਦੇ ਬਾਪ ਨੇ ਤੇ ਮਾਵਾਂ ਨੇ, ਉਹ ਵੀ ਐਜੂਕੇਸ਼ਨ ਕਰ ਰਹੇ ਨੇ। ਅਗਲੀ ਵੀਡੀਓ ਤੁਹਾਨੂੰ ਉਹਦੀ ਦੱਸਾਂਗੇ। ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ ਵੀਡੀਓ ਨੂੰ ਸ਼ੇਅਰ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मैं बास कंकर सिंह, पाटोदा निवासी, जिला बीड़, मराठवाड़ा। आप अ, सभी को पता है कि मैं गए पंद्रह साल से मार्शल आर्ट की ट्रेनिंग दे रहा हूँ अ, और सेल्फ डिफेंस ट्रेनिंग भी दे रहा हूँ। सेल्फ डिफेंस ट्रेनिंग महिला या बच्ची लड़कियों को म, देने के लिए मुझे Satgur Teri Oat Trust ने स्पॉन्सरशिप किया था, इसलिए मैं ऑल इंडिया के अंदर बहुत सारे महिलाओं को या बच्चों को ट्रेनिंग दे पाया और उस कारण मुझे अ, राष्ट्रीय आदर्श शिक्षक पुरस्कार प्राप्त किया। मेहनत तो है मेरी, लेकिन मेरे पीठ के पीछे Satgur Teri Oat Trust हमेशा खड़ा रहा। जहाँ भी मुझे प्रॉब्लम आई, Satgur Teri Oat Trust ने मुझे सपोर्ट किया और ये पुरस्कार का जो मिला मुझे, इसका मैं धन्यवाद भी करता हूँ और Satgur Teri Oat Trust का भी धन्यवाद करता हूँ कि उन्होंने मेरे को सपोर्ट किया, इसलिए मैं ट्रेनिंग दे पाया आज। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।